ਉਤਰਾਖੰਡ ਦੇ ਵਿੱਚ ਭਾਰੀ ਮੀਂਹ, ਭਾਰੀ ਮੀਂਹ ਦੇ ਨਾਲ ਆਹ ਦੇਖੋ ਕਿਵੇਂ ਰੇਲਵੇ ਟਰੈਕ ਦੇ ਥੱਲੋਂ ਦੀ ਪਾਣੀ ਤੋੜ ਕੇ ਲੰਘ ਗਿਆ ਦੂਸਰੀ ਸਾਈਡ। ਆਹ ਦੇਖੋ, ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ, ਲੋਕ ਕਿਵੇਂ ਆਪਣੀ ਜਾਨ ਬਚਾ ਰਹੇ ਨੇ, ਕਿਵੇਂ ਰੇਲਵੇ ਟਰੈਕ ਦੇ ਥੱਲੋਂ ਦੀ ਪਾਣੀ ਨੇ ਤਬਾਹੀ ਮਚਾਈ ਹੈ ਤੇ ਰੇਲਵੇ ਟਰੈਕ ਨੂੰ ਥੱਲੋਂ ਦੀ ਜਿਹੜਾ ਮਿੱਟੀ ਆ ਉਹਨੂੰ ਖੋਰ ਕੇ ਲੈ ਗਿਆ। ਤੇ ਕਿਵੇਂ ਜਿਹੜਾ ਪਾਣੀ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਵੇਂ ਰੇਲਵੇ ਟਰੈਕ ਦੇ ਥੱਲੋਂ ਦੀ ਲੰਘ ਰਿਹਾ, ਕਿੰਨੀ ਸਪੀਡ ਦੇ ਨਾਲ। ਇੱਕ ਨਹਿਰ ਦਾ ਰੂਪ, ਜਿਹੜਾ ਨਹਿਰ ਦਾ ਰੂਪ ਧਾਰ ਲਿਆ ਪਾਣੀ ਨੇ। ਦੇਖੋ, ਨਹਿਰ ਦਾ ਪਾਣੀ ਨੇ ਰੂਪ ਧਾਰ ਲਿਆ, ਕਿਵੇਂ ਕਿੰਨੀ ਤੇਜ਼ੀ ਦੇ ਨਾਲ ਜਿਹੜਾ ਪਾਣੀ ਆ ਉਹ ਲੰਘ ਰਿਹਾ ਹੈਗਾ। ਤੁਸੀਂ ਦੇਖ ਲਓ ਤਸਵੀਰਾਂ ਦੇ ਵਿੱਚ ਕਿੰਨੀ ਤੇਜ਼ੀ ਦੇ ਨਾਲ ਪਾਣੀ ਲੰਘ ਰਿਹਾ। ਆ ਦੇਖੋ ਤੁਸੀਂ ਮੌਕੇ ਦੀਆਂ ਤਸਵੀਰਾਂ ਨੇ, ਕਿਵੇਂ ਪਾਣੀ ਆ ਜਿਹੜਾ ਪਾਣੀ ਲੰਘ ਰਿਹਾ ਹੈਗਾ, ਕਿਸ ਤਰ੍ਹਾਂ ਪਾਣੀ ਲੰਘ ਰਿਹਾ। ਦੇਖੋ, ਰੇਲਵੇ ਟਰੈਕ ਨੂੰ ਤੋੜ ਕੇ ਕਿਵੇਂ ਪਾਣੀ ਲੰਘ ਰਿਹਾ। ਤੇ ਆ ਤੁਸੀਂ ਦੇਖ ਲਓ ਤਸਵੀਰਾਂ। ਜੇਕਰ ਇਸ ਮੌਕੇ ਰੇਲਵੇ ਟਰੈਕ ਆ ਜਿਹੜਾ ਉਹ ਉਤਰਾਖੰਡ ਦੇ ਖਟੀਮਾ ਦੇ ਲਖੀਮਪੁਰ ਦੇ ਵਿੱਚ ਬੰਦ ਹੋ ਚੁੱਕਿਆ, ਬਿਲਕੁਲ ਆਵਾਜਾਈ ਹੈ ਜਿਹੜੀ ਠੱਪ ਹੋ ਚੁੱਕੀ ਆ ਭਾਰੀ ਮੀਂਹ ਦੇ ਕਾਰਨ। ਭਾਰੀ ਮੀਂਹ ਪੈ ਰਹੇ ਨੇ ਪਹਾੜਾਂ ਦੇ ਵਿੱਚ, ਪਹਾੜੀ ਏਰੀਏ ਦੇ ਵਿੱਚ ਵੀ ਭਾਰੀ ਮੀਂਹ ਪੈ ਰਹੇ ਨੇ। ਅਸੀਂ ਸੈਲਾਨੀਆਂ ਨੂੰ ਵੀ ਉੱਥੇ ਜਾਣ ਦੀ ਸਲਾਹ ਦਿੰਦੇ ਹਾਂ ਆਪਣੇ ਮਾਧਿਅਮ ਰਾਹੀਂ ਵੀ ਤੁਸੀਂ ਹਜੇ ਨਾ ਜਾਓ, ਕਿਉਂਕਿ ਬਾਰਿਸ਼ ਪੈ ਰਹੀ ਆ। ਦੇਖੋ, ਜਮਾਂ ਮੌਕੇ ਦੀਆਂ ਤਸਵੀਰਾਂ ਨੇ, ਕਰੰਟ ਟਾਈਮ TV ਦੀਆਂ ਐਕਸਕਲੂਸਿਵ ਤਸਵੀਰਾਂ। ਦੇਖੋ ਵੀਡੀਓ, ਦੇਖੋ ਮੌਕੇ ਦੀਆਂ ਤਸਵੀਰਾਂ ਨੇ, ਤੁਸੀਂ ਦੇਖੋ ਕਿਵੇਂ ਪਾਣੀ ਆ ਜਿਹੜਾ ਨਹਿਰ ਦਾ ਰੂਪ ਧਾਰਿਆ ਹੋਇਆ।